ਡੀਜੇ ਡੂਜੇ ਵੀ ਬੰਦ ਹੋ ਗਿਆ ਵੀ।
ਜਦੋਂ ਆਈ 4:30 ਤੂੰ ਕੀ ਤੂੰ
ਲੈ। ਨਹੀਂ ਨਹੀਂ ਗਾਇਸ, ਬਚਾਈ ਆ, ਬਚਾਈ ਆ, ਅਜੇ ਨਹੀਂ ਵਿਆਹ ਨਹੀਂ ਲੰਘਿਆ। ਉਧਰ ਦੇਖੋ ਆ, ਡਰਾਤਾ, ਵਿਆਹ ਸ਼ੁਰੂ ਹੋਇਆ ਜੇ।
ਆਵੇ ਟੱਬਰ ਸਾਰਾ ਰੋਲਾ ਪਾਇਆ।
ਉਧਰ ਸਰ ਗਈ ਵੇਲਾ। ਇਹਦੇ ਬੜੇ ਵਧੀਆ, ਜਿਹੜੇ ਨਹੀਂ ਨਾ ਸਹੀ ਉਹਨਾਂ ਵਾਸਤੇ ਆ ਸਬਜ਼ੀ ਨੂੰ ਸਪੈਸ਼ਲ ਬਣਵਾ ਕੇ ਲਾਉਣੀ ਜੀ। ਵੇਖੋ ਮੇਰੇ ਵੀਰ, ਮਿੱਠੇ ਦੇ ਕੋਲ ਖਲੋਤਾ ਸਾਡਾ ਵੀਰ, ਵੇਖੋ। ਕਿੰਨੀ ਭਰਾ ਲਿਆ। ਚੰਗੀ ਚੀਜ਼ ਅੱਬੀ ਨੇ ਖਵਾਤੀ ਨਾ, ਏਡੀ ਚੰਗੀ ਚੀਜ਼, ਮੈਂ ਨਾ ਰੂਹ ਖੁਸ਼ ਕਰਤੀ ਆ। ਅਰੇ ਬਹੁਤ ਸਵਾਦ ਆ, ਬਹੁਤ ਜ਼ਿਆਦੀ, ਬਹੁਤ ਮਜ਼ੇ ਵਾਲੀ ਚੀਜ਼ ਆ।
ਮਾਮਾ ਇਧਰ ਮਿੱਠੇ 10 12 ਤਰ੍ਹਾਂ ਦੀਆਂ ਵੈਰਾਈਟੀਆਂ ਲਾਤੀਆਂ ਨਾ, ਦਿਲ ਖੁਸ਼ ਕਰਦਾ ਮੇਰਾ, ਰਸ ਮਲਾਈ।
ਸੰਗਤ ਜੀ, ਆ ਨਹੀਂ ਜੇ ਟਲਦਾ। ਤੇ ਰਾਹੁਲ ਭਾ ਦਾ ਨੰਬਰ ਲੈ ਲੈ, ਘਰੇ ਜਾ ਕੇ WhatsApp ਤੇ ਇਹਨੂੰ ਕਹਾਂਗੇ ਤੇਰੀ ਆਹ ਚੀਜ਼ ਬੜੀ ਸਵਾਦ ਸੀ। ਵਾਹ ਜੀ ਵਾਹ। ਵੇਖੋ ਸੰਗਤ ਜੀ, ਨਹੀਂ ਜੇ ਹਟਦਾ ਮੇਰੇ ਵੀਰੋ, ਨਹੀਂ ਜੇ ਹਟਦਾ ਮੁੰਡਾ। ਪਿੰਡ ਦੀ ਤੂਣੀ ਮੈਨੂੰ ਦੱਸ ਜਾ ਮੋਟੀਏ ਕਿ। So hello guys, welcome back to my channel. ਕੈਸੇ ਹੋ ਸਭ ਭਾਈ? ਹੋ ਕੈਸੇ ਹੋ? ਠੀਕ ਠਾਕ ਹੋ ਗਏ? ਸੋ ਗਾਇਸ, ਤੁਹਾਨੂੰ ਇੱਕ ਵਧੀਆ ਜੀ ਗੱਲ ਦੱਸਦਾ ਵਾਂ। ਕਹਿੰਦੇ ਘਰਦਿਆਂ ਦੀ ਗੱਲ ਮੰਨਣੀ ਬਹੁਤ ਜ਼ਰੂਰੀ ਹੁੰਦੀ ਹੈ। ਮੇਰੇ ਘਰਦਿਆਂ ਨੇ ਮੈਨੂੰ ਬੜੇ ਸੋਹਣੇ ਕੱਪੜੇ ਪਵਾਏ। ਮੈਂ ਕਾਲੀ ਕਾਲੀ ਚਾਹ ਕਮੀਜ਼ ਪਾਇਆ, ਥੱਲੇ ਵੇਖਿਆ ਪੂਰੀ ਜੈਨ ਸਕੂਲ ਦੀ ਵਰਦੀ ਬਣ ਗਈ ਆ। ਠੀਕ ਆ, ਤੇ ਉਹਨਾਂ ਨੂੰ ਐ ਯੂਨੀਫਾਰਮ ਕੋਈ ਪੁੱਛੂ, ਮੈਂ ਕਹਿਣਾ ਮੇਰਾ ਪੇਪਰ ਹੀ, ਮੈਂ ਸਿੱਧਾ ਆਇਆ। ਠੀਕ ਆ, ਤੇ ਆਪਾਂ ਆ ਗਏ ਆ ਵਿਆਹ ਤੇ, ਤੇ ਅੱਜ ਤੁਹਾਨੂੰ ਆਪਾਂ ਵਿਆਹ ਵਿਖਾਉਂਦੇ ਆ। ਜੇ ਕਿਸੇ ਨੇ ਪੁੱਛਿਆ, ਆਪਾਂ ਉਹਨਾਂ ਨੂੰ ਇਹ ਕਹਿਣਾ ਵੀ ਅਸੀਂ ਤੇ ਉੱਥੋਂ ਆਏ ਸਕੂਲੋਂ। ਠੀਕ ਆ, ਤੇ ਇਸੇ ਕਰਕੇ ਮੈਂ ਤੁਹਾਨੂੰ ਕਹਿੰਦਾ ਵੀ ਮਾਂ ਪਿਓ ਜੋ ਕਵੇ ਉਹ ਬਿਲਕੁਲ ਸਹੀ ਹੁੰਦਾ। ਮਾਂ ਪਿਓ ਦੀ ਗੱਲ ਮੰਨੋ, ਠੀਕ ਆ।
ਉਹ ਤੈਨੂੰ ਕੀ ਕਹਤਾ ਤੇਰੇ ਮਾਂ ਪਿਓ ਨੇ?
ਨਹੀਂ, ਆਂਟੀ ਜੀ ਨੇ ਇੰਨੇ ਸੋਹਣੇ ਕੱਪੜੇ ਪਵਾਏ ਤੇ ਜੈਨ ਸਕੂਲ ਦੀ ਵਰਦੀ। ਚੱਲ ਕੋਈ ਗੱਲ ਨਹੀਂ, ਆਪਾਂ ਨੇ ਬੈਲਟ ਲਾ ਲੈਣੀ ਬਾਹਰ ਕੱਢ ਕੇ, ਓਕੇ ਰਿਪੋਰਟ ਕਰਾ ਦੇਣੀ ਆਪਾਂ।
ਵੀ ਆਪੇ ਸੁੱਖ ਨਾਲ।
ਆਹ ਵੇਖੋ ਗਾਇਸ, ਵਾਲ ਤੇ ਵਗਈ ਆ, ਮੁੰਡਾ ਵੀ ਹੁਣ ਤਿਆਰ ਹੋ ਗਿਆ ਜੇ। ਆਹ ਵੇਖੋ ਇੱਧਰ ਤੋਰ ਵੇਖੋ ਤੇ ਤੋਰ ਨਹੀਂ ਟੋਰ ਵੇਖੋ ਤੇ ਇੱਧਰ ਐ ਇੱਧਰ ਬਹਿ ਜਾ ਹੀ ਬਹਿ ਜਾ, ਬਹਿ ਜਾ ਹੀ ਬਹਿ ਜਾ ਹੀ ਹੋਈ ਆ ਮੇਰੇ ਵੀਰੋ। ਤੇ ਟਾਈਮ ਸੱਚੀ ਸੱਚੀ ਦੱਸੋ ਵੀ ਕਿੰਨਾ ਹੋਇਆ ਹੋਊਗਾ? ਵਿਆਹ ਤੇ ਆਏ ਅਸੀਂ ਤੇ ਟਾਈਮ ਦੱਸੀ ਅੱਬੀ।
4:15।
4:15। ਡੋਲੀ ਉਧਰੋਂ ਤੁਰਨ ਲੱਗੀ ਤੇ ਇਧਰੋਂ ਵਿਆਹ ਤੇ ਆਏ ਜੇ।
ਬਸ ਤੁਰਨ ਹੀ ਲੱਗੇ। ਰੋਟੀ ਕੋਈ ਚੰਗੇ ਢਾਬੇ 'ਚ ਖਾਣੀ ਪੈਣੀ, ਇੱਥੇ ਤੇ ਲਾਭ ਹੀ ਹੁੰਦਾ।
ਪਕੌੜੇ ਸ਼ਕੌੜੇ ਆਏ ਭਲਾ ਪੁੱਛੀ ਲੱਗੀ ਇੱਧਰ ਕਰ ਕੱਲ। ਆ ਵੇਖਿਓ ਯਾਰ, ਮੈਂ ਆਪਣੇ ਆਪ ਨੂੰ ਮਾੜਾ ਜਿਹਾ ਉਹ ਕੀਤਾ ਜੇ, ਇਦਾਂ ਬੈਲਟ ਬੁਲਟ ਲਾ ਲਈ ਆ ਪੂਰਾ। ਹੁਣ ਮੈਂ ਕਿਹਾ ਸਕੂਲ ਦਾ ਬੱਚਾ ਬਣਿਆ ਨਾ ਯਾਰ, ਪੂਰਾ ਬਣਾ।
ਉਹ ਮਗਰੋਂ ਵੀ ਕਹੀਏ ਵਾਂਸ ਲਾਏ ਅਗਲੇ ਬੰਨੇ ਵੀ।
ਬਾਂਸ ਥੋੜੀ ਆ ਉਹ ਆ, ਲੋਹੇ ਲੋਹੇ ਦੇ ਹੁੰਦੇ ਚੜ
ਅੰਨਿਆ ਵਾਂਸ ਹੀ।
ਇੱਧਰ। ਉਹਨਾਂ ਨੇ ਤੇ ਚੁਕਾ ਚੁਕੂ ਦਿੱਤਾ ਹੈ ਸਾਰਾ ਕੁਛ।
ਉਹ ਮਾਮਾ ਨਹੀਂ ਬੱਸ ਕੇ 4:30 ਤੇ ਆਏ ਆ।
ਡੀਜੇ ਡੂਜੇ ਵੀ ਬੰਦ ਹੋ ਗਿਆ ਵੀ।
ਤੇ ਲੈ, ਜਦੋਂ ਆਈ 4:30 ਤੂੰ ਕੀ ਤੂੰ ਕਿਹੜੇ ਇੱਥੇ ਤੱਕ ਸਟੇਸ਼ਨ ਚ ਆਇਆ ਏ?
ਲੈ
ਤੂੰ ਕਿਹੜੀ ਭਾਅ ਚੱਲੇ ਆ? ਆ ਜਾ ਆ ਜਾ ਅੰਦਰੇ। ਠੀਕ ਆ, ਫੋਨਾਂ ਖਿੱਚਣੀਆਂ ਏ, ਫੋਨਾਂ ਫੋਨਾਂ ਖੇਦੀ ਚੰਗੀਆਂ ਜਿਹੜੀਆਂ ਮੇਰੀਆਂ ਖਿੱਚਣੀਆਂ ਏ। ਠੀਕ ਆ।
ਯਾਰ ਜ਼ਿਆਦਾ ਹੀ ਧੱਕਾ ਨਹੀਂ ਹੋ ਗਿਆ ਆਪਣੇ ਨਾਲ? ਵੇ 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 ਵੇ, ਹਾਂ ਚੱਲੇ ਹੀ ਚੱਲੇ ਹੀ ਚੱਲੇ ਹੀ ਅਗਲੇ।
ਆਹ ਲੱਗੇ ਹੀ ਲੱਗੇ ਲੱਗੇ ਪਕੌੜੇ, ਆਲੂ ਟਿੱਕੀ, ਬਰਗਰ। ਓਹੋ, ਮੇਕ ਸਮ ਨੋਇਜ਼ ਚਾਚਾ ਬਠਿੰਡੇ ਵਾਲਾ। ਜਗਾਰੇ ਵਾਲੀ ਤੇ ਕੋਈ ਗੱਲ ਹੀ ਨਹੀਂ ਹੈ ਵੀ। ਤੇ ਬਿਨ ਬੁਲਾਏ, ਬਿਨ ਬੁਲਾਏ ਤੇ ਨਹੀਂ ਕੋ ਕਹਿਣਾ। ਆ ਡਰਾਤਾ, ਵਿਆਹ ਸ਼ੁਰੂ ਹੋਇਆ ਜੇ।
ਆਵੇ ਟੱਬਰ ਸਾਰਾ ਰੋਲਾ ਪਾਇਆ।
ਉਧਰ ਸਰਗੀ ਵੇਲਾ ਆਹ ਫੜ ਫੜ ਹੋ ਗਈ ਉਧਰ।
ਹੁਣ ਨੀ ਰੋਲਾ ਪਾਉਣਾ।
ਫਲ ਫਲ ਹੋਣ ਲੱਗੀ। ਆ ਵੇਲਾ ਧੂਆਂ ਕਰਤਾ ਹੀ ਇਹਨਾਂ ਨੇ।
ਉਹ ਤੇ ਆਈ ਹਜੇ ਹਨਾ ਕੁੜੀ ਮੁੰਡਾ ਐਂਟਰੀ ਨਹੀਂ ਹੋਏ ਤੇ ਮੇਰੇ ਹਿਸਾਬ ਨਾਲ ਹੈ।
ਆਹੋ, ਹੋਰ ਕੀ, ਹੋਰ ਕੀ। ਉਹ ਹੈ, ਹੋਰ ਘਰੇ ਥੋੜੀ ਚੱਲੇ ਹੋ। ਇੱਕ ਵਾਰੀ ਤਾਂ ਮੈਂ ਸੱਚੀ ਗੱਲ ਦੱਸਾਂ, ਗਾਚੀ ਪੈ ਗਈ ਮੈਨੂੰ। ਇੱਕ ਵਾਰੀ ਤਾਂ ਮੈਨੂੰ ਗਾਚੀ ਪੈ ਗਈ, ਮੈਂ ਕਿਹਾ ਆਹ ਕੀ ਬਣ ਗਿਆ ਵਾ।
ਨਹੀਂ, ਮੈਂ
ਤਾਲੀਆਂ ਮਾਰ ਕਿੰਨੇ। ਨਹੀਂ ਨਹੀਂ ਗਾਇਸ, ਬਚਾਈ ਆ, ਬਚਾਈ ਆ, ਜਿਹੜੀ ਵਿਆਹ ਨਹੀਂ ਲੰਘਿਆ। ਉਧਰ ਰੱਖੋ ਪੈਂਦੀ ਸੱਟ ਹੀ ਆ। ਹਾਂ, ਕੀ ਹੁੰਦਾ ਹੈ? ਕੌਣ ਗੱਲ ਹੋ ਗਿਆ ਇਹ ਪੈਂਦੀ ਸੱਟੇ ਹੀ। ਇਹ ਕੀ ਚਲਾਉਣ ਲੱਗੇ ਆ? Pre wedding shooting. ਆਪਾਂ ਵੀ ਅੱਬੀ ਦੀ ਕਰਨੀ ਕੈਨੇਡਾ। ਅੱਬੀ ਓਏ, ਤੇਰੀ ਪ੍ਰੀ wedding ਸ਼ੂਟਿੰਗ ਕੈਨੇਡਾ ਕਰਨੀ ਆਪਾਂ। ਤੇ ਜੇ ਰਾਮ ਜੀ ਨੇ ਚਾਹਿਆ ਨਾ।
ਆਇਆ ਆ ਮੰਗਲ ਪਾਣੀ ਜੀ ਤੁਮ ਜਬ ਮੈਨੂੰ ਪਿਆਤੀ।
ਹੈ ਸਮਝਾ ਵੀ ਰੱਖ ਹੈ।
ਹਾਂ, ਮੈਂ ਰੱਖਣਾ ਉੱਥੇ।
ਆ ਜਾ, ਆਹ ਕਾਫੀ ਸੋਹਣਾ ਨਾ।
ਇੱਥੇ ਰੀਲਾਂ, ਉੱਥੇ ਰੀਲਾਂ, ਉੱਥੇ ਬਣਾ ਰੀਲਾਂ।
ਰੀਲਾਂ ਵੀ ਬਣਾ ਲੈਨੇ ਆ ਇੱਥੇ ਤੇ ਪਿੰਡਾ ਸੜ ਚੱਲਾ ਗਰਮੀ ਨਾਲ। ਹੋ ਗਾਇਸ, ਮੈਂ ਤੁਹਾਨੂੰ ਇਹ ਦੱਸਣਾ ਸੀ ਵੀ ਜੇ ਰਾਮ ਜੀ ਨੇ ਚਾਹਿਆ ਤੇ ਆਪਣੀ ਤੇ ਮੈਂ ਕਰਾਉਂਗਾ, ਆਪਣੀ ਜਿਹੜੀ ਪ੍ਰੀ wedding ਸ਼ੂਟਿੰਗ ਹੁੰਦੀ ਉਹ ਤੇ ਮੈਂ ਕਰਾਊਂ ਲੰਡਨ, ਠੀਕ ਆ? ਨਹੀਂ ਲੈਣਾ ਹੁੰਦਾ।
ਕੀ ਆ ਓਏ, ਖਾ ਕੇ ਤਰ੍ਹਾਂ ਤਰ੍ਹਾਂ ਦੀਆਂ ਭਸਮਾਂ ਤੇ ਗੱਲਾਂ ਸੁਣੀ ਨਾ ਕਿ ਲੰਡਨ।
ਆਇਆ ਵੇਖ ਲਾ, ਅੱਜ ਮੈਂ Vlog ਪਾਉਣ ਲੱਗਾ ਹੀ ਤੇ ਮੇਰੀ ਜਨਾਨੀ ਜਿੱਦਣ ਆ ਗਈ ਨਾ, ਮੈਂ ਉਹਨੂੰ ਲੰਡਨ ਹੀ ਕਰਾ ਕੇ ਜਾਣਾ ਹੈ।
ਜਨਾਨਾ ਹੀ ਆਉਣਾ ਹੀ, ਜਨਾਨੀ ਨਹੀਂ ਆਉਣੀ।
ਮੈਂ
ਹਾਂ, ਮੁੰਡਾ ਹੀ ਲੈਣਾ ਹੀ।
ਠੀਕ ਹੈ, ਮੈਂ ਕੀ ਕਹਿੰਦਾ ਵਾਂ, ਮੈਂ ਜਿੱਦਣ ਮੇਰੀ ਜਨਾਨੀ ਆ ਗਈ ਉਹਨੂੰ ਮੈਂ ਲੰਡਨ ਹੀ ਜਾ ਕੇ ਆਉਂਦੀ ਮੈਂ ਫੋਟੋਆਂ ਖਿੱਚਣੀ। ਮੈਂ ਤੁਹਾਨੂੰ ਦੱਸਾਂ, ਆਪਾਂ ਅੰਦਰ ਦੇ ਫੈਮਿਲੀ ਦੇ ਮੈਂਬਰ ਮੁੰਬਰ ਬਣਾ ਕੇ ਆਉਂਦੇ ਨਾ, ਨਾ ਤੇ ਮੈਂ ਆਪਣੇ ਵਿਆਹ ਤੇ ਉਹ ਚੀਜ਼ ਕਰਨੀ ਜੇ ਵੀ ਨਾ ਤੇ ਮੈਂ ਉਹ ਜਿਹੜੇ ਕਰਨੇ ਜੇ ਘੜਿਆਂ ਜਿਹਾਂ 'ਚ ਧੂੰਆਂ।
ਆ ਕੀ ਕਹਿਣ ਕੀ ਦੇਖੀ। ਆਹ ਹੀ ਕਹਿਣ ਤੂੰ ਉਹਨਾਂ ਵਾਂਸ ਨਹੀਂ ਆ।
ਆਹੋ, ਜਿਹੜੇ ਘੜਿਆਂ 'ਚੋਂ ਧੂੰਆਂ ਨਹੀਂ ਨਿਕਲਦਾ, ਉਹ ਕੰਮ ਨਹੀਂ ਮੈਂ ਕਰਨਾ ਆਪਣੇ ਵਿਆਹ ਤੇ। ਮੈਂ ਕੀ ਕਹਿਣ ਲੱਗਾ ਮੈਂ ਮਾੜਾ ਚੰਗਾ ਬੋਲੀ ਮੈਂ ਕੀ ਕਹਿਣ ਲੱਗਾ ਸੀ ਯਾਰ? ਮੈਂ ਕਹਿਣ ਲੱਗਾ ਹਾਂ, ਵੇਖ ਲਓ ਮੇਰੀ ਜਨਾਨੀ ਬਾਰੇ ਮਾੜਾ ਚੰਗਾ ਕਹਿਣ ਦਿਆ ਜਾਣਾ। ਹਾਂ ਹਾਂ, ਬੋਲੀ ਨਾ ਹੁਣ ਕਿਸੇ ਦੇ ਬਾਰੇ ਤੇ ਮੈਂ ਦੱਸ ਮੈਂ ਤੇ ਗੋਲੀ ਚਲਾ ਦਿਆਂਗੇ।
ਮੈਂ ਤੁਹਾਨੂੰ ਦੱਸਦਾ ਬੜੀ ਚੰਗੀ, ਅੰਦਰ ਰੌਲਾ ਗੋਲਾ ਬੜਾ ਨਾ, ਮੈਂ ਤੁਹਾਨੂੰ ਇੱਥੇ ਗੱਲ ਦੱਸਦਾ। ਜਦੋਂ ਮੇਰੀ ਜਨਾਨੀ ਆਈ ਨਾ ਤੇ ਮੈਂ ਜਦੋਂ ਮਤਲਬ ਜਦੋਂ ਐਂ ਕਰਕੇ ਚੁੰਨੀ ਲੈ ਕੇ ਨਹੀਂ ਆਉਣਗੇ ਉਹਦੇ ਘਰ, ਉਹਦੇ ਭਰਾ ਨਾ ਆਉਂਦੇ, ਆਹੋ ਭਰਾ ਜੇ ਹੁੰਦੇ ਆਉਣਗੇ ਨਾ ਚਾਰ।
ਇਹ ਪਹਿਲਾਂ ਵਿਖਾ ਸੀ ਜੈਨ ਮਾਡਲ ਸਕੂਲ ਵਾਲੀ ਵਰਦੀ।
ਜੈਨ ਵਾਲ ਸਕੂਲ ਦੀ ਵਰਦੀ ਕੀ ਯਾਰ, ਜਿੰਨੇ ਕਰਨਾ ਪਸੰਦ ਕਰ ਲਿਆ ਨਾ, ਹੁਣ ਤੇ ਭਾਵੇਂ ਮੈਂ ਤੇ ਬਨੈਣ ਵਿਖਾ ਥੱਲੜੀ। ਸਤਿ ਸ਼੍ਰੀ ਅਕਾਲ ਪਾਪਾ ਜੀ।
ਹੋਰ ਟਾਈਮ ਆ ਕਰਨਾ
ਮੈਂ ਕਹਿੰਦਾ ਵਾ ਵੀ ਹੁਣ ਤਾਂ ਭਾਵੇਂ ਥੱਲੜੀ ਬਨੈਣ ਵਿਖਾ ਦਾਂ, ਜੋ ਪਸੰਦ ਕਰਨ ਵਾਲੇ ਨੇ ਕਰ ਲਿਆ।
ਖੁੱਲੇ ਆ, ਖੁੱਲੀ ਲਾਉਣੇ ਪੈਰਾਂ ਇਹ ਗਲਤ ਆ। ਇਹ ਮੱਥੇ ਤੇ ਚਵਲ ਲਿਖਿਆ ਹੈ, ਪੜਿਆ ਹੀ ਨਹੀਂ ਤੁਸੀਂ।
ਮੈਂ ਕੀ ਕਹਿੰਦਾ ਹਾਂ ਯਾਰ, ਕੋਈ ਗੱਲ ਹੀ ਭੁਲਾ ਦਿੰਦਾ ਏ। ਇੱਧਰ ਹੋ ਜਾ ਇੱਧਰ। ਪਤਾ ਨਹੀਂ ਕੀ ਕਹਿਣ ਲੱਗਾ ਹਾਂ ਮੈਂ ਯਾਰ। ਮੈਂ ਕਹਿਣ ਲੱਗਾ ਹਾਂ ਜੈਨ ਵਾਲੇ ਸਕੂਲ ਦੀ ਵਰਦੀ ਦੀ ਨਹੀਂ ਕੋਈ ਗੱਲ ਹੁੰਦੀ, ਮੇਨ ਗੱਲ ਹੁੰਦੀ ਆ ਰੁਤਬੇ ਦੀ, ਟੌਰ ਦੀ। ਮੁੰਡੇ ਦੀ ਟੌਰ ਤੇ ਹੈਗੀ ਨਹੀਂ। ਨਹੀਂ
ਆ ਰੁਤਬਾ ਭੈਣ ਚੋ ਬੜਾ ਫੋਟੋਗ੍ਰਾਫਰ ਵਾਲਿਆਂ ਨਾਲ ਆਇਆ ਤੂੰ।
ਗੱਲ ਸੁਣੋ ਮੇਰੀ, ਉਹ ਜਦੋਂ ਆਉਣਗੇ ਨਾ ਉਹਦੇ ਭਰਾ ਉੱਤੇ ਉਹਦੇ ਉਹ ਚੁੰਨੀ ਰੱਖ ਕੇ ਐਂ ਐਂ ਕਰਕੇ, ਤੇ ਜਦੋਂ ਉਹਨਾਂ ਨੇ ਦੇ ਦੇਣੀ ਮੈਨੂੰ ਆਪਣੀ ਭੈਣ, ਉਹਨਾਂ ਨੇ ਕਹਿਣਾ ਨਾ, ਜਦੋਂ ਉਹਨਾਂ ਨੇ ਕਹਿਣਾ ਲਓ ਜੀਜਾ ਜੀ,
ਮੰਡੀਰੀਆਂ ਤਾਰਾਂ ਲਾਈਆਂ ਕਣਕ ਉੱਗੀ ਕਿ ਮੈਂ ਨਾ ਕੀ ਉੱਗ ਗਿਆ ਇੱਥੇ।
ਇਹਨਾਂ ਨੇ ਪੀ ਪੀ ਵਾਲਿਆਂ ਨੇ ਵੀ ਨਹੀਂ ਗੱਲ ਕਰਨ ਦੇਣੀ।
ਮਿੱਟੀ ਤੇ ਨਹੀਂ ਆਪਣੇ ਲਾਉਂਦੇ ਆ।
ਸੋ ਗਾਇਸ, ਤੁਹਾਨੂੰ 5 ਮਿੰਟਾਂ ਤੱਕ ਸਾਰੀ ਅਪਡੇਟ ਦਿੰਦਾ ਵਾ। ਸਾਰੀ ਅਪਡੇਟ ਨਹੀਂ ਜਿਹੜੀ ਉਹ ਨਹੀਂ ਰਹਿੰਦੀ ਸੀ ਇੱਥੇ ਗੱਲ, ਉਹ ਪੂਰੀ ਕਰਦੇ ਆ। ਪਹਿਲਾਂ ਜਾ ਕੇ ਨਾ ਕੁਛ ਰਾਸ਼ਨ ਪਾਣੀ ਖਾ ਲਈਏ, ਮੁੰਡੇ ਨੂੰ ਖਵਾ ਦਈਏ ਕੁਛ। ਕੌਣ ਆ? ਗਾਲਾਂ ਕੱਢੀਆਂ ਜੇ, ਗਾਲ ਕੱਢੀ ਜਨੇ ਕਿਸੇ ਨੂੰ। ਲੋ ਜੀ, ਹੁਣ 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 ਕੰਮ ਖਿੱਲਰਨਾ ਜੇ। ਹੁਣ ਹੋ ਗਏ ਜੇ ਮੁੰਡੇ ਸਿੱਧੇ ਹੋ ਗਏ ਜੇ ਮੁੰਡੇ ਵੀਰਿਓ। ਨੰਨਾ ਨੂਡਲ ਇਹ ਹਾਂ ਚੱਲਣੇ ਹੀ ਅੱਜ। ਰਵੀ ਅੰਕਲ ਕਿੰਨੇ ਦਿਨ ਹੋ ਗਏ ਆਉਣ ਨਹੀਂ ਡਿਆ ਸੀ ਗਲੀ 'ਚ, ਰਵੀ ਨਿਊਡਲ ਵਾਲਾ। ਮੈਂ ਕਿਹਾ ਇੱਥੋਂ ਹੀ ਚੱਲਣਾ ਕੰਮ। ਚੀਜ਼ ਚਿੱਲੀ ਲੈ, ਬੰਦਾ ਪੁੱਛੇ ਪੀਸ ਤੇ ਛੋਟਾ ਕਰੋ। ਆਹ ਕੰਮ ਗਲਤ ਯਾਰ, ਇਦਾਂ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ। ਬਸ ਆਹ ਨਹੀਂ ਮੈਂ ਨਹੀਂ ਖਾਣਾ ਤੇ ਮਨਚੂਰੀਅਨ ਨਹੀਂ ਖਾਣਾ। ਪਾਸਤਾ ਪਾ ਦਿਓ ਭਾਜੀ ਥੋੜਾ ਜਿਹਾ। ਉਹ ਤਾਂ ਅੰਨ ਪਾ ਦੇਣੀ, ਭਰ ਦੇਣੇ ਉੱਤੋਂ ਤੱਕ ਕੰਮ। ਆਹ ਵੇਖੋ ਤੁਸੀਂ ਅੰਦਰ ਹੋਣਾ ਨਾ। ਹਾਂ ਵੇਖੋ ਕਿੰਨੀ ਭਰਾ ਲਿਆ, ਚੱਲ ਗਿਆ ਜੀ ਭਰਾਉਣ। ਵਾਹ ਜੀ ਵਾਹ, ਕੀ ਬਾਤ ਹੈ ਸੰਗਤ ਜੀ।
ਆਮਾ ਫਿਰ ਮਿੱਠੇ 10-12 ਤਰ੍ਹਾਂ ਦੀਆਂ ਵੈਰਾਈਟੀਆਂ ਲਾਤੀਆਂ ਨਾ, ਦਿਲ ਖੁਸ਼ ਕਰਦਾ ਮੇਰਾ ਰਸ ਮਲਾਈ।
ਆ ਨਹੀਂ ਜੇ ਟਲਦਾ। ਹੈਂ। ਆ ਲੋ ਜੀ ਸੰਗਤ ਜੀ, ਤੁਹਾਡੇ ਸਾਹਮਣੇ ਹੈ ਜੀ ਸੰਗਤ ਜੀ। ਆ ਨਹੀਂ ਜੇ ਟਲਦਾ ਸੰਗਤ ਜੀ। ਆ ਕੀ ਓਏ,
ਆਹ ਵੀ ਲਿਖਿਆ ਹੁੰਦਾ ਬਾਊ।
ਇੱਧਰ ਆ, ਇਹ ਕਾਊਂਟਰ ਨਹੀਂ ਆਪਣਾ, ਆਪਣਾ ਇੱਧਰ ਆ ਜਾ।
ਲੱਤਾਂ ਬਾਹਾਂ ਵਾ ਇਹਦੇ ਮੁਰਗੀਆਂ ਦੀਆਂ।
ਇੱਥੇ ਵੈਜ ਆ।
ਨਹੀਂ ਨਹੀਂ, ਮਜ਼ਾਕ ਕਰਨਾ। ਵਾਹ, ਜਲੇਬੀ ਦੇ ਨਾਲ ਹੀ ਕਦੇ ਰਸ ਮਲਾਈ, ਰਸ ਮਲਾਈ ਤੇ ਨਾਲ ਹੀ ਵਾਹ ਜੀ ਵਾਹ,
ਆ ਉਹੀ ਦੁੱਧ ਵਾਲੀਆਂ ਸੇਵੀਆਂ ਕੀ ਖਾਣੀ ਆ ਫੜੀ ਇੱਕ।
ਦੁੱਧ ਵਾਲੀਆਂ ਸੇਵੀਆਂ, ਖਜੂਰੀ ਦੁੱਧ, ਐ ਸਪਰਿੰਗ ਰੋਲ। ਇਹਨੂੰ ਕੀ ਕਹਿੰਦੇ ਆ?
ਖਾਣਾ ਹੈ?
ਨਾ, ਮੈਂ ਨਹੀਂ ਖਾਣਾ। ਗੁਲਾਬ ਜਾਮਨੂ, ਇਹਦੇ ਉੱਤੇ ਬਾਹਰ ਰਸ ਮਲਾਈ।
ਬਹੁਤ ਗਰਮ ਆ।
ਹਾਂ, ਮੈਂ ਵੀ ਲੈ ਕੇ ਆਉਣਾ ਕੋਲੀ।
ਇੱਧਰ ਹੀ।
ਮੈਨੂੰ ਆਹ ਪਲੇਟ ਚਾਹ ਪਾ ਦੀ। ਐਸਕੇ ਵਾਲੀ ਫਰੂਟ ਕਰੀਮ,
ਬਹੁਤ ਸਵਾਦ ਵਾ।
ਉਹ ਫਰੂਟ ਚਾਟ ਵੀ ਹੈਗੀ, ਉਹ ਖਾਣੀ ਉਹ। ਚੱਲਾ ਮਟਕੇ ਕੁਲਫੀ ਵਾਲਾ। ਦਿਓ ਭਾਈ ਇੱਕ ਮਟਕਾ ਕੁਲਫੀ, ਮਟਕਾ ਕੁਲਫੀ ਭਾਈ ਜੋ ਵੀ ਹਾਂ। ਔਰ ਐਡ ਆਈਸਕ੍ਰੀਮ ਚੱਲਣ ਦੀ ਜੇ। ਅੱਬੇ ਮੂੰਹ ਸੜਿਆ। ਹਾਂ,
ਇਹਨੂੰ ਕਹ ਸੇਕਾ ਕਢਵਾ ਗੁਲਾਬ ਜਾਮੁਨ ਦਾ।
ਚੰਗੀ ਚੀਜ਼ ਅੱਬੀ ਨੇ ਖਵਾਤੀ ਨਾ, ਏਡੀ ਚੰਗੀ ਚੀਜ਼, ਮੈਂ ਨਾ ਰੂਹ ਖੁਸ਼ ਕਰਤੀ ਆ। ਅਰੇ ਬਹੁਤ ਸਵਾਦ ਆ, ਬਹੁਤ ਜ਼ਿਆਦੀ, ਬਹੁਤ ਮਜ਼ੇ ਵਾਲੀ ਚੀਜ਼ ਆ। ਖਾ ਲਾ। Happy birthday to you. ਇੰਨਾ ਗੁਲਾਬ ਜਾਮੁਨ ਨਹੀਂ ਠੰਡਾ ਹੁੰਦਾ ਮੁੰਡੇ ਦਾ।
ਖੋਲ ਤਾਂ ਹੁੰਦੇ ਮੈਂ
ਆਹ ਬਹੁਤ ਸਵਾਦ ਆ।
ਬਾਈ, ਉਵੇਂ ਦਾ ਟੇਸਟ ਨਾ ਇਹਦਾ ਤੈਨੂੰ ਇੱਕ ਵਾਰੀ
ਕੌਲੀ ਚ ਪਾ ਦੇ ਯਾਰ ਮਾੜੀ ਜਿਹੀ।
ਇਹਦਾ ਟੇਸਟ ਕਿੱਦਾਂ ਦਾ ਭਲਾ? ਜਾਨੀ ਮੈਂ ਘਰੇ ਬਣਾ ਕੇ ਅਮੂਲ ਦੀ ਖਵਾਈ ਇੱਕ ਵਾਰੀ।
ਆਹੋ, ਥੋੜੀ ਜਿਹੀ ਪਾ ਦੇ ਬਸ ਕੌਲੀ ਚ।
ਇਹ ਕਰੀਮ ਅਮੂਲ ਦੀ ਆ, ਇਹ ਡੇਅਰੀ ਵਾਲੀ ਪਾ ਆ ਮਟਕਾ ਜਿਹਾ ਲਿਆ, ਉਹ ਚ ਪਾਵਾਂ।
ਹਾਂ, ਕੌਲੀ ਚ ਮਟਕੇ ਚ।
ਖਾ ਵਾ।
ਹਾਏ, ਓ ਸੌਰੀ ਭਾਈ। ਪਲਿਆਸ ਵੇਖੋ ਕਿੰਨਾ ਸੋਹਣਾ ਗਾਇਸ, ਬੜੀਆ ਮੇਰੇ ਸੰਗਤ ਜੀ। ਪੈਲਸ ਵੀ ਵੇਖੋ। ਉਹ ਦਿਨ ਤੁਸੀਂ ਭੁੱਲ ਗਏ? ਉਹ ਦਿਨ ਤੁਸੀਂ ਭੁੱਲ ਗਏ ਜਦੋਂ ਪ੍ਰੀਤ ਪੈਲਸ ਦੇ ਵਿੱਚ ਜਾ ਕੇ ਨਿਊਡਲਾਂ ਵਾਸਤੇ ਲੜਦੇ ਹੁੰਦੇ ਸੀ? ਉਹ ਦਿਨ ਤੁਸੀਂ ਭੁੱਲ ਗਏ? ਪ੍ਰੀਤ ਪੈਲਸ ਵਾਲਾ ਦਿਨ ਭੁੱਲ ਗਏ ਤੁਸੀਂ? ਉਹ ਮੇਰੇ ਵਿਆਹ ਦੇ ਦਾ ਗਾਣਾ ਨਾ ਲਵਾਈ ਜੀ। ਵੇਖੋ ਮੇਰੇ ਵੀਰ, ਮਿੱਠੇ ਦੇ ਕੌਣ ਖਲੋਤਾ ਸਾਡਾ ਵੀਰ। ਹਰ ਇੱਕ
ਪਤਾ ਨਹੀਂ ਟੰਗ
ਹੁਣ ਜਿਸ ਦਿਨ ਸੰਜੂ ਦਾ ਤੇ ਉਹਦਾ ਵਿਆਹ ਸੋਹਣਿਆ।
ਜੈਨ ਮਾਡਲ ਸਕੂਲ ਦੀ ਵਰਦੀ ਪਾ ਕੇ ਤੇ ਵਿਆਹ ਵੇਖਣ ਆ ਗਿਆ ਏ ਹੈਂ। ਉਹ ਗੱਲਾਂ ਨਾ ਵਰਦੀਆਂ ਕੰਮ ਆਉਂਦੀਆਂ ਨੇ, ਵਰਦੀਆਂ ਸਕੂਲਾਂ ਦੀਆਂ ਪੈਂਦੀਆਂ ਵਿਆਹਾਂ 'ਚ। ਆਹ ਹੀ ਗੱਲ ਆ, ਆਹੀ ਬਾਤ। ਝੂਮਰ ਵਿਖਾਏ ਨੇ ਤੂੰ ਵੇ।
ਸਾਰਾ ਪਿੰਡ ਵੇਖੂ ਕਰਕੇ ਜਿੱਦਣ ਹੋਣਾ ਸੰਜੂ ਦਾ ਤੇ ਉਹਦਾ ਵਿਆਹ ਸੋਹਣਾ। ਆਹ ਕੌਣ ਆ?
ਇਹ ਲੀਜ਼ਾ, ਇਹਦਾ ਨਾਂ ਲੀਜ਼ਾ ਪਤਾ ਹੀ, ਉਹਦਾ ਨਾਂ ਲੀਜ਼ਾ ਹੀ।
ਖਲੋ ਜਾ ਓਏ, ਰਾਹੁਲ ਭਾ ਦਾ ਨੰਬਰ ਲੈ ਲੈ, ਘਰੇ ਜਾ ਕੇ WhatsApp ਤੇ ਇਹਨੂੰ ਕਵਾਂਗੇ ਤੇਰੀ ਆਹ ਚੀਜ਼ ਬੜੀ ਸਵਾਦ ਸੀ, ਮਟਕੇ ਵਾਲੀ ਕੁਲਫੀ। ਲੈਣਾ ਨੰਬਰ ਰਾਹੁਲ ਭਾ ਦਾ? ਲੈਣਾ, ਤੇਰੇ ਵਿਆਹ ਤੇ ਲਾ ਦਾਂਗੇ ਰਾਹੁਲ।
ਇਹਨਾਂ ਦਾ ਪਸੀਨਾ ਆਈ ਜਾਂਦਾ ਇੱਥੇ। ਮੂੰਗ ਦਾ ਹਲਵਾ ਖਾਣਾ ਈ। ਆ ਜਾ, ਇੱਕ ਤੇ ਜੰਮ ਜਾਂਦੇ ਹੀ।
ਮੂੰਗ ਦਾਲ ਦਾ ਨਾ ਨਾ ਇਹ ਨਹੀਂ। ਇਹ ਜਿਹੜੇ ਰਿਸ਼ਤੇਦਾਰ ਨਹੀਂ ਹੁੰਦੇ ਕਈਆਂ ਦੇ, ਜਿਹੜੇ ਨਹੀਂ ਚੰਗੇ ਹੁੰਦੇ, ਉਹਨਾਂ ਨੂੰ ਵੀ ਇਹਨਾਂ ਨੇ ਨਹੀਂ ਕਹਿੰਦੇ ਆ, ਮੈਂ ਆਪਣੇ ਵਿਆਹ 'ਚ ਉਹਨਾਂ ਨੂੰ ਵੀ ਸੱਦਣਾ ਜਿਹੜੇ ਸਾਡੇ ਰਿਸ਼ਤੇਦਾਰ ਨਹੀਂ ਸਹੀ। ਨਹੀਂ, ਬਾਕੀ ਤੇ ਬੜੇ ਵਧੀਆ, ਜਿਹੜੇ ਨਹੀਂ ਨਾ ਸਹੀ ਉਹਨਾਂ ਵਾਸਤੇ ਆਹ ਸਬਜ਼ੀ ਨੂੰ ਸਪੈਸ਼ਲ ਬਣਾ ਕੇ ਲਾਉਣੀ, ਠੀਕ ਆ। ਦਰਸ਼ਨ ਤੋਂ ਲਾਈਵ ਨਿਊਜ਼ਾਂ ਸੁਣਦੇ ਸੁਣਦੇ ਲਾਈਵ ਬੈਂਡਾਂ ਤੱਕ ਪਹੁੰਚੇ ਆ। ਅੱਜ ਲਾਈਵ ਤਵਾ ਵੀ ਵੇਖ ਲਿਆ ਹੈ। ਠੀਕ ਆ। ਵੇਖ ਲੋ ਹੁਣ ਕਿੰਨਾ ਜ਼ਿੰਦਗੀ 'ਚ ਪਰਿਵਰਤਨ ਹੋਣ ਡਿਆ। ਬੁੱਢੇ ਹੋ ਗਏ ਆ, ਪਰਿਵਰਤਨ ਨਹੀਂ ਰੁਕਦਾ ਪਿਆ। ਅੱਬਾ ਹੀ ਗੱਲ। ਆਹ ਵੇਖੋ ਜੀ, ਸਪੀਕਰ ਕੈਮਰੇ ਆ ਗਏ। ਵਾਹ ਜੀ ਵਾਹ ਮੇਰੇ ਵੀਰੋ, ਪੈਲਸ ਕਿੰਨਾ ਸੋਹਣਾ ਨਾ। ਮੇਰੇ ਵੀਡੀਓ ਘੁੰਮ ਘੁੰਮ ਕੇ ਵਿਆਹ ਨੂੰ ਵੇਖਦੇ ਹੋਏ ਤੇ ਵਿਆਹ ਦਾ ਫੁੱਲ ਲੁਤਫ ਉਠਾਉਂਦੇ ਹੋਏ ਤੇ ਪਾਣੀ ਦਾ ਗਲਾਸ ਇੱਕ ਹੱਥ 'ਚ ਹੀ ਰੱਖਦੇ ਹੋਏ ਮੁੰਡੇ ਤੁਰੇ ਜਾ ਰਹੇ ਆ ਜੀ, ਤੁਰੇ ਜਾ ਰਹੇ ਆ ਮੇਰੇ ਵੀਡੀਓ।
ਇੱਥੇ ਤਾਂ ਇੰਨੀ ਵੈਰਾਈਟੀ ਲੱਗੀ, ਇੱਕ ਇੱਕ ਸਾਰੀ ਖਾਧੀ, ਉਹਦੇ ਨਾਲ ਢਿੱਡ ਭਰ ਗਿਆ।
ਹਾਂ, ਆ ਕਿੱਧਰ? ਓ ਵਾਓ ਮਾਈ ਗੋਡ, ਇੱਧਰ ਵੀ ਹੈਗਾ ਈ। ਹਾਂ ਤੇ ਸ਼ਾਹ ਹੁਣੇ ਪਤਾ ਲੱਗਾ ਈ ਆ ਚੀਜ਼ ਦਾ ਵੀ ਇੱਧਰ ਦੀ ਬੁਆ ਹੈ।
ਮੇਰੇ ਨਾਲ ਹੀ ਆਂਦੀ ਚੜ ਕੇ ਆ ਸਾਲਿਆ।
ਹੈਂ, ਇਹ ਚੀਜ਼ ਦਾ ਤੇ ਮੈਨੂੰ ਨਹੀਂ ਪਤਾ ਸ਼ਾਹ, ਇਹ ਚੀਜ਼ ਦਾ ਨਹੀਂ ਮੈਨੂੰ ਪਤਾ ਸ਼ਾਹ। ਵੇਖੋ ਸੰਗਤ ਜੀ, ਨਹੀਂ ਜੇ ਹਟਦਾ ਮੇਰੇ ਵੀਰੋ, ਨਹੀਂ ਜੇ ਹਟਦਾ ਮੁੰਡਾ। ਮੁੰਡੇ ਨੂੰ ਕੌਫੀ ਨਹੀਂ ਜੇ ਮਿਲੀ, ਮੁੰਡਾ ਕੌਫੀ ਪੀਣ ਗਿਆ ਸੀ। ਉਹ ਕਹਿੰਦੇ 5 ਮਿੰਟਾਂ ਬਾਅਦ ਆਏ ਮੇਰੇ ਵੀਰੋ। ਉਹ ਮੇਰਾ ਚੂੜੇ ਵਾਲੀ ਬਾਂਹ ਮੇਰੇ ਮੋਢੇ ਰੱਖਣ ਨੂੰ ਬਹੁਤ ਦਿਲ ਕਰੇ। ਓ ਹੋ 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 ਹੋ, ਆਂਦੀ ਚੂੜੇ ਵਾਲੀ ਬਾਂਹ ਮੇਰੇ ਮੋਢੇ ਤੇ ਰੱਖਣ ਦਾ ਮੇਰਾ ਬਹੁਤ ਦਿਲ ਕਰੇ। ਆਹ ਢਿੱਲੇ ਜਿਹੇ ਬੰਦੇ ਇਹਨਾਂ ਦੇ ਲੰਘਣਾ ਹੈ। ਆ ਵੇਖੋ ਜੀ, ਵੇਖੋ, ਆ ਜਾਂਦਾ ਈ। ਬਸ ਅਭੀ तो ਰਾਸ਼ਨ ਸ਼ੁਰੂ ਹੁਆ ਹੈ। ਪਿੰਡ ਦੀ ਤੂਣੀ ਮੈਨੂੰ ਦੱਸ ਜਾ ਮੋਟੀਏ, ਕਿਹੜੇ ਪਿੰਡ ਦੀ ਤੂਣੀ ਉਹ ਮੈਨੂੰ ਦੱਸ ਜਾ ਮੋਟੀਏ। ਵੇਖੋ ਸੰਗਤ ਜੀ, ਕੌਫੀ ਲੈ ਕੇ ਸੰਗਤ ਜੀ ਮੇਰੇ ਵੀਰ ਬਾਹਰ ਆ ਗਏ ਨੇ।
ਪਤਾ ਲੱਗਾ ਨਾ ਰਿਐਲਿਟੀ ਅੱਜ ਕਿਉਂ ਕਿਉਂ ਕੁਝ ਕੁ ਚੀਜ਼ਾਂ ਕਿਉਂ ਆ।
ਹਾਂ ਹਾਂ, ਤੂੰ ਸੱਚਾ ਅਭੀ।